ਭਰੋਸਾ ਹੋਵੇ ਤਾਂ ਬੀਬੀ ਰਜਨੀ ਜੀ ਵਰਗਾ, ਜਿਨ੍ਹਾਂ ਦੇ ਪਿਤਾ ਰਾਜਾ ਦੁਨੀ ਚੰਦ ਨੇ ਉਹਨਾਂ ਦੇ ਜਨਮ ਤੇ ਹੀ ਐਲਾਨ ਕਰ ਦਿੱਤਾ ਸੀ ਕਿ ਪਰਮਾਤਮਾ ਕੁਝ ਵੀ ਨਹੀਂ ਹੁੰਦਾ ਤੇ ਉਹ ਆਪਣੇ ਆਪ ਨੂੰ ਪਰਮਾਤਮਾ ਅਖਵਾਉਂਦੇ ਸੀ, ਸਿਰਫ ਇਸ ਕਰਕੇ ਕਿਉਂਕਿ ਉਹਨਾਂ ਦੇ ਮੰਗਣ ਤੇ ਉਹਨਾਂ ਨੂੰ ਪੁੱਤਰ ਦੀ ਦਾਤ ਨਹੀਂ ਸੀ ਮਿਲੀ। ਐਸੇ ਮਾਹੌਲ ਦੇ ਵਿੱਚ ਵੀ ਬੀਬੀ ਰਜਨੀ ਜੀ ਨੇ ਪਰਮਾਤਮਾ ਦਾ ਨਾਮ ਜਪਿਆ ਤੇ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿਣਾ ਸਿੱਖ ਲਿਆ। ਉਹਨਾਂ ਨੇ ਮੰਨ ਲਿਆ ਕਿ ਪਰਮਾਤਮਾ ਜੋ ਵੀ ਕਰਦਾ ਹੈ, ਉਹ ਵਧੀਆ ਹੀ ਕਰਦਾ ਹੈ। ਫੇਰ ਭਾਵੇਂ ਉਹਨਾਂ ਦੀ ਇਸ ਸੋਚ ਤੋਂ ਉਹਨਾਂ ਦੇ ਪਿਤਾ ਜੀ ਉਹਨਾਂ ਦੇ ਨਾਲ ਗੁੱਸਾ ਹੋ ਗਏ ਤੇ ਬੀਬੀ ਰਜਨੀ ਦਾ ਵਿਆਹ ਇੱਕ ਭਿਖਾਰੀ ਪਿੰਗਲੇ ਦੇ ਨਾਲ ਕਰ ਦਿੱਤਾ। ਆਪਣੇ ਵੱਲੋਂ ਤਾਂ ਰਾਜਾ ਦੁਨੀ ਚੰਦ ਬੀਬੀ ਰਜਨੀ ਜੀ ਨੂੰ ਸਬਕ ਸਿਖਾਉਣਾ ਚਾਹੁੰਦੇ ਸੀ ਕਿ ਮਹਿਲਾਂ ਦੇ ਵਿੱਚ ਪਲੀ ਜਦੋਂ ਸੜਕਾਂ ਦੇ ਵਿੱਚ ਰੁਲ ਗਈ ਤੇ ਭਿਖਾਰੀ ਪਿੰਗਲੇ ਦੇ ਨਾਲ ਰਹਿਣਾ ਪੈ ਗਿਆ, ਤਾਂ ਸਮਝ ਜਾਏਗੀ ਉਹਨਾਂ ਦਾ ਪਿਤਾ ਹੀ ਪਰਮਾਤਮਾ ਹੈ। ਬੀਬੀ ਰਜਨੀ ਦਾ ਹੁਕਮ ਦੇ ਵਿੱਚ ਰਹਿਣਾ, ਸਬਰ ਰੱਖਣਾ, ਅਰਦਾਸ ਕਰਨੀ ਤੇ ਪਤੀ ਦੀ ਸੇਵਾ ਕਰਨੀ ਐਸਾ ਰੰਗ ਲਿਆਈ ਕਿ ਉਸ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਉਹਨਾਂ ਦੇ ਪਤੀ ਰੋਗ ਮੁਕਤ ਹੋ ਗਏ। ਐਸਾ ਭਰੋਸਾ ਸੀ ਉਹਨਾਂ ਦਾ ਉਸ ਪਰਮਾਤਮਾ ਤੇ ਕਿ ਜ਼ਿੰਦਗੀ ਦੇ ਵਿੱਚ ਜਿੰਨੀਆਂ ਮਰਜ਼ੀ ਮੁਸ਼ਕਲਾਂ ਆਉਣ, ਜਿੰਨਾ ਮਰਜ਼ੀ ਔਖਾ ਸਮਾਂ ਆਵੇ, ਉਹ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੇ ਪਿੰਗਲੇ ਪਤੀ ਦੇ ਨਾਲ ਰਿਸ਼ਤਾ ਨਿਭਾਉਂਦੇ ਰਹੇ, ਉਹਨਾਂ ਦੀ ਸੇਵਾ ਕਰਦੇ ਰਹੇ, ਪਰ ਕਦੀ ਸ਼ਿਕਾਇਤ ਨਹੀਂ ਕੀਤੀ। ਅੱਜ ਆਪਾਂ ਆਪਣੇ ਵੱਲ ਦੇਖੀਏ, ਆਪਾਂ ਤਾਂ ਨਿੱਕੀ ਨਿੱਕੀ ਗੱਲ ਤੇ ਹੀ ਡੋਲ ਜਾਂਦੇ ਹਾਂ। ਆਓ ਆਪਾਂ ਵੀ ਉਸ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਪਾਤਸ਼ਾਹ, ਕਿਤੇ ਸਾਡੇ ਤੇ ਵੀ ਮਿਹਰ ਕਰੋ ਸੱਚੇ ਪਿਤਾ ਜੀਓ, ਸਾਨੂੰ ਵੀ ਤੁਹਾਡੇ ਹੁਕਮ ਦੇ ਵਿੱਚ ਰਹਿਣਾ ਆ ਜਾਵੇ ਤੇ ਆਪਾਂ ਵੀ ਤੁਹਾਡੇ ਤੇ ਭਰੋਸਾ ਕਰਨਾ ਸਿੱਖ ਲਈਏ।